Sandhu ਸਾਹਿਬ, ਬੇਨਤੀ ਹੈ ਵੀ ਅਕਾਲੀਆਂ ਨੇ ਅਕਾਲੀ ਵਿਚਾਰਧਾਰਾ ਛੱਡ ਦਿੱਤੀ ਤੇ ਲੋਕਾਂ ਨੇ ਇਹਨਾਂ ਨੂੰ ਛੱਡਤਾ।
ਅਕਾਲੀ ਦਲ ਨੇ ਲੋਕਾਂ ਨੂੰ ਛੱਡਿਆ ਤੇ ਲੋਕਾਂ ਨੇ ਹੁਣ ਅਕਾਲੀ ਦਲ ਨੂੰ ਛੱਡਤਾ।
ਜੇ ਅਕਾਲੀ ਵਿਚਾਰ ਅਕਾਲੀ ਦਲ ਨੇ ਲੋਕਾਂ ਨੇ, ਲੋਕੀ ਜੋ ਅਕਾਲੀ ਵਿਚਾਰਧਾਰਾ ਨਾਲ ਇਹ ਰਾਜ ਕਰਦੇ ਤੇ ਆਲੇ ਦੁਆਲੇ ਵਾਲੀਆਂ ਸਟੇਟਾਂ ਨੇ ਇਹਨਾਂ ਨੂੰ ਆਵਾਜ਼ਾਂ ਮਾਰਨੀਆਂ ਵੀ ਆਓ ਸਾਡੇ ਤੇ ਵੀ ਕਰੋ।
ਹੂੰ ਓਕੇ।
ਮੈਂ ਗਿਆਨੀ ਕਰਤਾਰ ਸਿੰਘ ਹੋਏ ਨੇ ਅਕਾਲੀ ਦਲ ਦੇ ਲੀਡਰ,
ਹਾਂਜੀ।
ਉਹਨਾਂ ਕੋਲ ਇੱਕ ਗਰੀਬ ਸਿੱਖ ਆ ਗਿਆ, BA ਪੜ੍ਹਿਆ, ਤੇ ਉਹ ਕਹਿੰਦਾ ਗਿਆਨੀ ਜੀ ਮੈਨੂੰ ਨੌਕਰੀ ਦਵਾ ਦਿਓ। ਉਹ ਕਹਿੰਦੇ ਸਾਡੀ ਸਰਕਾਰ ਟੁੱਟ ਗਈ, ਨੌਕਰੀ ਤੇ ਨਹੀਂ ਹੁਣ ਮੈਂ ਦਵਾ ਸਕਦਾ।
ਹੂੰ
ਤੇ ਕਹਿੰਦਾ ਮੈਂ ਗਰੀਬ ਸਿੱਖ ਹਾਂ, ਮੈਂ ਪੜ੍ਹਨ ਦਾ ਮੇਰਾ ਦਿਲ ਕਰਦਾ, ਮੇਰੇ ਕੋਲ ਪੈਸੇ ਨਹੀਂ। ਕਹਿੰਦਾ ਕਿਹੜਾ ਕੋਰਸ ਕਰਨਾ? ਤੇ ਉਹ ਕਹਿੰਦੇ ਆਹ ਫਲਾਣਾ। ਕਹਿੰਦਾ ਕਿੰਨਾ ਖਰਚਾ ਆਉਣਾ? ਕਹਿੰਦਾ 1500 ਰੁਪਈਆ। ਉਹਨਾਂ ਦਾ ਮੈਨੂੰ ਸਾਥੀ ਦੱਸਦਾ ਜਿਹੜਾ ਉਹਨਾਂ ਨਾਲ ਰਿਹਾ ਬਜ਼ੁਰਗ ਇੱਕ ਜਲੰਧਰ ਜ਼ਿਲ੍ਹੇ 'ਚ, ਉਹ ਕਹਿੰਦਾ ਗਿਆਨੀ ਜੀ ਨੇ 1500 ਰੁਪਈਆ ਦੇ ਦਿੱਤਾ ਉਹਦੇ ਕੋਰਸ ਵਾਸਤੇ ਤੇ 1000 ਰੁਪਈਆ ਦਿੱਤਾ ਵੀ ਲੈ ਲੀੜਾ ਕੱਪੜਾ ਸਵਾ ਲਈ।
ਹੂੰ ਹੂੰ
ਉਹ ਕਹਿੰਦੇ ਵੀ ਉਦੋਂ ਮਤਲਬ 500 ਰੁਪਏ ਦਾ ਕਿੱਲਾ ਬੈ ਜ਼ਮੀਨ ਹੁੰਦਾ ਹੈ।
ਹਾਂ
ਉਹ ਕਹਿੰਦਾ ਮੇਰੇ ਹੱਥ ਕੰਬਣ, ਉਹ ਗਰੀਬ ਬੰਦੇ ਨੂੰ ਪੈਸੇ ਦਿੰਦਾ। ਤੇ ਗਿਆਨੀ ਕਹਿੰਦਾ, ਇਹ ਗਿਆਨੀ ਜੀ ਕਹਿੰਦੇ ਵੀ ਇਹ ਸਾਡੇ ਪਿਓ ਦੀ ਮਾਇਆ ਥੋੜ੍ਹੀ ਆ, ਪੰਥ ਦੇ ਪੈਸੇ ਆ, ਜੇ ਪੰਥ ਨਾਲ ਕੋਈ ਪੜ੍ਹੇਗਾ ਤਾਂ ਪੰਥ ਦੀ ਸੇਵਾ ਕਰੇਗਾ।
ਹਾਂ ਹਾਂ ਹਾਂ।
ਇਹ ਮਤਲਬ ਸੋਚ ਹੀ ਅਕਾਲੀਆਂ ਦੀ। ਪਲੱਸ ਆ ਜੋ ਮਨੁੱਖਤਾ ਦੀ ਜਾਂ ਅਕਾਲੀ ਵਿਚਾਰਧਾਰਾ ਅਨੁਸਾਰ ਰਾਜ ਕਰਨ ਤੇ Punjab 'ਚ ਤਾਂ 100 ਸਾਲ ਤੱਕ ਨਹੀਂ ਕੋਈ ਦੂਜੀ ਪਾਰਟੀ ਰਾਜ ਕਰ ਸਕਦੀ। ਆਹ ਜਿਹੜੇ ਬਾਕੀ ਪਾਰਟੀਆਂ ਜਿਹੜੀਆਂ ਐਵੇਂ ਉੱਪਰ ਆਈਆਂ, ਇਹਨਾਂ ਦਾ ਫਲਸਫਾ ਤੇ ਗੁਰੂ ਨਾਨਕ ਪਾਤਸ਼ਾਹ ਦੇ ਫਲਸਫੇ ਨਾਲ ਅਕਾਲੀ ਵਿਚਾਰਧਾਰਾ ਨਾਲ ਕਿਤੇ ਬਾਉਣਾ ਆ ਇਹਨਾਂ ਦਾ।
ਸੋ ਅਮਰੀਕ ਸਿੰਘ ਜੀ, ਜੋ ਹੁਣ ਹੋ ਰਿਹਾ ਵਾ, ਕੀ ਲੱਗ ਰਿਹਾ, ਗੱਲ ਕਿੱਧਰ ਨੂੰ ਤੁਰ ਰਹੀ ਆ?
ਗੱਲ ਇਹ ਆ ਵੀ ਜਿਹੜੀ ਪੰਚ ਪ੍ਰਧਾਨੀ ਜਿਹੜੀ ਵਿਚਾਰਧਾਰਾ ਸਿੱਖ ਜਗਤ ਦੇ ਵਿੱਚ, ਉਹਨੂੰ ਇਹ ਨਾ ਇਹਨਾਂ ਨੂੰ ਸਮਝ ਆ।
ਹੂੰ
ਅਕਾਲੀ ਜਿਹੜੇ 90% ਅਕਾਲੀ, ਇਹਨਾਂ ਨੂੰ ਅਕਾਲੀ ਸ਼ਬਦ ਦੀ ਡੈਫੀਨੇਸ਼ਨ ਪੁੱਛ ਲਓ ਜੇ ਇਹਨਾਂ ਨੂੰ ਆਉਂਦੀ ਹੋਵੇ ਤੇ ਗੱਲ ਕਰੋ ਇਹ ਅਕਾਲੀ ਕਿਹਨੂੰ ਕਹਿੰਦੇ ਨੇ।
ਹੂੰ ਹੂੰ
ਇਹ ਅਖੌਤੀ ਅਕਾਲੀ ਨੇ, ਬਾਹਰੀ ਇਹਨਾਂ ਦਾ ਭੇਖ ਭੂਖ ਅਕਾਲੀਆਂ ਵਾਲਾ, ਅੰਦਰੋਂ ਤੇ ਇਹਨਾਂ ਦਾ ਅਕਾਲੀਪਣਾ ਹੈ ਹੀ ਨਹੀਂ ਇਹਨਾਂ 'ਚ।
ਨਹੀਂ, ਪਰ ਹੁਣ ਕੀ ਲੱਗਦਾ ਵਾ, ਜਿਵੇਂ ਇੰਜ ਲੱਗ ਰਿਹਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਕਹਿ ਰਿਹਾ ਵਾ ਵੀ ਤੁਸੀਂ ਸਾਡੇ ਫੈਸਲਿਆਂ ਦੀ ਪਾਲਣਾ ਕਰੋ, ਇਹ ਭੱਜ ਰਹੇ ਲੱਗ ਰਹੇ ਆ।
ਨਹੀਂ, ਜੇ ਹੁਣ ਇਹ ਕਹਿੰਦੇ ਵੀ ਅਸੀਂ ਫਸ ਜਾਂਗੇ ਕਾਨੂੰਨ ਵਿੱਚ, ਮੰਨ ਲਓ ਜੇ ਅਕਾਲ ਤਖਤ ਤੇ, ਮਤਲਬ ਇਹ 20-25 ਸਾਲ ਤੋਂ ਪੰਥ ਦਾ ਢੰਡੋਰਾ ਪਿੱਟ ਕੇ ਤੇ ਲੋਕਾਂ ਕੋਲ ਵੋਟਾਂ ਕਿਉਂ ਲੈਂਦੇ ਰਹੇ ਨੇ, ਪੰਥ ਦੇ ਨਾਂ ਤੇ ਲੈਂਦੇ ਰਹੇ ਨੇ, ਉਦੋਂ ਉਹਨਾਂ ਨੂੰ ਸਰਕਾਰ ਦਾ ਮਤਲਬ ਇਲੈਕਸ਼ਨ ਕਮਿਸ਼ਨ ਦਾ ਕੋਈ ਖਤਰਾ ਨਹੀਂ।
ਹੂੰ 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 ਸ਼ੋਰ। ਤੇ
ਪੰਥ ਦੇ ਨਾਂ ਤੇ ਤਾਂ ਲੋਕਾਂ ਨੂੰ। ਹਾਂਜੀ
ਤੁਹਾਡੇ ਵਾਲੇ ਪਾਸੇ ਕੀ ਲੱਗ ਰਿਹਾ ਵਾ, ਜਿਹੜੀ ਅੰਮ੍ਰਿਤਪਾਲ ਤੇ ਉਹਨਾਂ ਦੇ ਪਰਿਵਾਰ ਤੇ ਹੋਰ ਜਿਹੜੇ ਉਹਨਾਂ ਦੇ ਸਾਥੀ ਨੇ ਜਿਹੜੀ ਪਾਰਟੀ ਬਣਾ ਰਹੇ ਆ, ਉਧਰ ਲੱਗਦਾ ਵਾ ਉਹਨਾਂ ਨੂੰ ਹੁੰਗਾਰਾ ਮਿਲੂਗਾ ਕੋਈ?
ਵੀਰ ਜੀ, Punjab ਦੇ ਲੋਕਾਂ ਨੂੰ ਅਕਾਲੀ ਪਾਰਟੀ ਚਾਹੀਦੀ ਆ, ਅਕਾਲੀ। ਤੇ ਜਿਹੜੇ ਲੀਡਰ ਇਹ ਅਕਾਲੀਆਂ ਦੇ ਆ, ਇਹ ਲੋਕਾਂ ਨੂੰ ਪ੍ਰਵਾਨ ਨਹੀਂ ਹੈਗੇ।
ਹੂੰ
ਅੱਜ ਕੋਈ ਸਧਾਰਨ ਪੰਜ ਬੰਦੇ ਜਿਹੜੇ ਆ ਜਾਂ ਲੋਕਾਂ ਨੂੰ ਲੈ ਆਓ, ਅਕਾਲੀ ਦਲ ਕੱਲ੍ਹ ਹੀ ਜਿਤਾ ਦੇਣਗੇ ਲੋਕ।
ਪਰ ਉਹ ਫਿਰ ਜਿਹੜੀ ਅਕਾਲੀ ਦਲ ਤੁਸੀਂ ਗੱਲ ਕਰਦੇ ਜੋ, ਉਹ ਕਿਵੇਂ ਅੱਗੇ ਆਵੇ ਫਿਰ?
ਉਹ ਲੀਡਰਸ਼ਿਪ ਬਦਲਣ ਦੇ ਨਾਲ।
ਲੀਡਰਸ਼ਿਪ ਬਦਲਣ ਦੇ ਨਾਲ, ਓਕੇ।
ਲੀਡਰਸ਼ਿਪ ਬਦਲਣ ਦੇ ਨਾਲ ਇਹਨਾਂ ਨੇ ਤੇ ਮੈਨੂੰ ਇਹ ਦੱਸਣਾ ਵੀ ਚਲੋ ਤੁਸੀਂ ਗਿਆਨੀ ਹਰਪ੍ਰੀਤ ਦੀ ਪਹਿਲਾਂ ਗੱਲ ਕੀਤੀ ਸੀ, ਉਹਦੀ ਇਨਕੁਆਰੀ, ਉਹ ਇੱਕ ਸਿੰਘ ਕਹਿ ਰਿਹਾ ਸੀ, ਤੁਹਾਡੇ ਫੋਨ 'ਚ ਕਹਿ ਰਿਹਾ ਸੀ ਨਾ। ਹੈਲੋ।
ਹਾਂਜੀ।
ਤੇ ਇਹਨਾਂ ਦੀ ਇਨਕੁਆਰੀ ਕਰੋ ਵੀ ਇਹਨਾਂ ਦੀਆਂ ਪ੍ਰਾਪਰਟੀਆਂ ਕਿੱਦਾਂ ਅਰਬਾਂ ਖਰਬਾਂ ਇਹਨਾਂ ਨੇ ਕਿੱਥੋਂ ਬਣਾਇਆ। ਅਕਾਲੀਆਂ ਦਲ 'ਚ ਅੱਜ ਤੱਕ ਮਤਲਬ ਪਹਿਲੇ ਅਕਾਲੀ ਜਿਹਨਾਂ ਇਹ ਕਹਿੰਦੇ ਵੀ ਅਕਾਲੀ ਦਲ ਇੱਕ ਕੁਰਬਾਨੀ ਵਾਲਾ ਅਕਾਲੀ ਦਲ ਆ, ਜਿਹੜੇ ਪੁਰਾਣੇ ਅਕਾਲੀ ਦਲ ਸੀ ਉਹਨਾਂ ਨਾਲ ਇੱਕ ਕੰਪੈਰੀਟਿਵ ਕਰਕੇ ਵੇਖਣ ਵੀ ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਸੀ ਤੇ ਇਹਨਾਂ ਦੀ ਕਿੱਦਾਂ ਦੀ ਹੈ। ਭ੍ਰਸ਼ਟਾਚਾਰ ਦੇ ਦੋਸ਼ ਤੇ ਅੱਜ ਤੱਕ ਨਹੀਂ ਲੱਗਿਆ।
ਮਿਹਰਬਾਨੀ ਅਮਰੀਕ ਸਿੰਘ ਜੀ, ਮਿਹਰਬਾਨੀ, ਚੰਗਾ ਲੱਗਾ ਤੁਸੀਂ ਸਾਡੇ ਨਾਲ ਜੁੜੇ।
ਹਾਂਜੀ।
ਅਮਰੀਕ ਸਿੰਘ ਨੇ ਬਹੁਤ ਵੱਡਾ ਸਵਾਲ ਉਠਾਇਆ ਵਾ। ਉਹਨਾਂ ਨੇ ਕਿਹਾ ਵਾ ਕਿ ਜਿਹੜੇ ਇਹ ਗੱਲ ਕਰਦੇ ਆ ਜਥੇਦਾਰਾਂ ਦੀ ਕਿ ਇਹਨਾਂ ਦੀ ਪ੍ਰਾਪਰਟੀ ਕਿਵੇਂ ਬਣਾਈ ਹੈ, ਕਿਵੇਂ ਇਹਨਾਂ ਨੇ ਰਜਿਸਟਰੀ ਕਰਾਈ, ਉਹ ਆਂਹਦੇ ਵੀ ਜਿਹੜੇ ਅਕਾਲੀ ਲੀਡਰ ਨੇ ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕਰਵਾ ਕੇ ਵੇਖੋ ਵੀ ਇਹਨਾਂ ਨੇ ਇਹ ਪ੍ਰਾਪਰਟੀਆਂ ਕਿਵੇਂ ਬਣਾਈਆਂ। ਬਹੁਤ ਵੱਡੀ ਗੱਲ ਉਹਨਾਂ ਨੇ ਕੀਤੀ।